ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦਾ ਯੂ ਟਰਨ, ਇਸ ਵੇਲੇ ਦੀ ਬਿਗ ਬ੍ਰੇਕਿੰਗ ਆ ਰਹੀ ਹੈ। ਪੀਯੂ ਦੇ ਵੱਲੋਂ ਯੂ ਟਰਨ ਲੈ ਲਿਆ ਗਿਆ। ਹੁਣ ਯੂ ਟਰਨ ਕੀ ਹੈ, ਦੱਸ ਦਈਏ। Panjab University ਦੀ ਅਥਾਰਟੀ ਐਫੀਡੇਵਿਟ ਵਾਲੇ ਮਾਮਲੇ ਤੇ ਹੁਣ ਪਿੱਛੇ ਹਟ ਚੁੱਕੀ ਹੈ, ਯਾਨੀ ਕਿ ਜੋ ਐਫੀਡੇਵਿਟ ਜਾਰੀ ਕੀਤਾ ਗਿਆ ਸੀ, ਜਿਸ ਦਾ ਡਟਵਾਂ ਵਿਰੋਧ ਵਿਦਿਆਰਥੀਆਂ ਦੇ ਵੱਲੋਂ ਕੀਤਾ ਜਾ ਰਿਹਾ ਸੀ, ਹੁਣ ਪੀਯੂ ਦੇ ਵੱਲੋਂ ਯੂ ਟਰਨ ਲੈ ਲਿਆ ਗਿਆ, ਮਾਮਲੇ ਤੋਂ ਪਿੱਛੇ ਹਟ ਗਈ ਅਥਾਰਟੀ। ਵਿਦਿਆਰਥੀਆਂ ਨੇ ਕਿਹਾ ਕਿ ਲਿਖਤੀ ਤੌਰ ਤੇ ਸਾਰੀਆਂ ਮੰਗਾਂ ਮੰਨੀਆਂ ਜਾਣ, ਇਹ ਲਿਖ ਕੇ ਦਿੱਤਾ ਜਾਏ, ਲਿਖਤੀ ਤੌਰ ਤੇ ਦਿੱਤਾ ਜਾਏ ਤੇ ਲਿਖਤੀ ਤੌਰ ਤੇ ਜਿਸ ਵੇਲੇ ਮਿਲੇਗਾ ਉਸ ਤੋਂ ਬਾਅਦ ਹੀ ਧਰਨਾ ਖਤਮ ਕੀਤਾ ਜਾਏਗਾ।
ਕਰ ਇਧਰ ਕਰ ਮੇਰੇ।
ਰੋਹਿਤ ਸਾਡੇ ਨਾਲ ਜੁੜੇ ਨੇ। ਰੋਹਿਤ, ਯੂਨੀਵਰਸਿਟੀ ਦੇ ਵੱਲੋਂ ਯੂ ਟਰਨ।
ਦੇਖੋ, ਬਿਲਕੁਲ ਜਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਵੱਲੋਂ ਯੂ ਟਰਨ ਲੈ ਲਿਆ ਗਿਆ, ਪਰ ਅਗਲਾ ਮਸਲਾ ਚੁੱਕਿਆ ਜਾ ਚੁੱਕਾ ਹੈਗਾ। ਇਹ ਯੂਨੀਵਰਸਿਟੀ ਦਾ ਦੋ ਨੰਬਰ ਗੇਟ ਹੈਗਾ ਔਰ ਤੁਸੀਂ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਦੋ ਨੰਬਰ ਗੇਟ ਹੈ ਉਸ ਨੂੰ ਬੰਦ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ ਔਰ ਸੰਗਲ ਕਿਉਂਕਿ ਉਸ ਗੇਟ ਨੂੰ ਲਗਾਏ ਹੋਏ ਸੀਗੇ ਔਰ ਇਸੇ ਵਜ੍ਹਾ ਦੇ ਕਰਕੇ ਜਿਹੜੇ ਉਸ ਸੰਗਲਾਂ ਨੂੰ ਤੋੜਿਆ ਗਿਆ ਹੈਗਾ ਔਰ ਪਹਿਲੇ ਗੇਟ ਦੇ ਜਿਹੜੇ ਸੰਗਲ ਨੇ ਉਹ ਤੋੜ ਦਿੱਤੇ ਗਏ ਨੇ। ਇਸ ਪਾਸੇ ਤੁਸੀਂ ਦੇਖੋਗੇ ਤਾਂ ਵਿਦਿਆਰਥੀ ਜਿਹੜੇ ਉਹਨਾਂ ਸੰਗਲਾਂ ਦੇ ਉੱਪਰ ਚੜੇ ਹੋਏ ਨੇ ਔਰ ਇਹ ਜਿਹੜੇ ਲੋਕ ਨੇ, ਇਹ ਜਿਹੜੇ ਲੋਕ ਨੇ ਉਹਨਾਂ ਲੋਕ ਨੂੰ ਜਿਹੜਾ ਤੋੜਨ ਦੀ ਕੋਸ਼ਿਸ਼ ਹੈਗੀ ਉਹ ਇਸ ਜਗ੍ਹਾ ਦੇ ਉੱਪਰ ਕੀਤੀ ਜਾ ਰਹੀ ਹੈ। ਤਾਂ ਸਿੱਧੇ ਤੌਰ ਦੇ ਉੱਪਰ ਜੇਕਰ ਤੁਸੀਂ ਦੇਖੋਗੇ ਤਾਂ ਉਹਨਾਂ ਲੋਕ ਨੂੰ ਜਿਹੜਾ ਤੋੜਿਆ ਜਾ ਰਿਹਾ ਔਰ ਪ੍ਰਸ਼ਾਸਨ ਦੇ ਵਿੱਚ ਔਰ ਜਿਹੜੀ ਧੱਕਾ ਮੁੱਕੀ ਹੈ ਉਹ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਨਜ਼ਰ ਆ ਸਕਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਲੋਕ ਹੈਗਾ ਉਸ ਲੋਕ ਨੂੰ ਜਿਹੜਾ ਇੱਟਾਂ ਦੇ ਨਾਲ ਤੋੜਿਆ ਜਾ ਰਿਹਾ ਹੈਗਾ ਔਰ ਦੂਸਰੇ ਪਾਸੇ ਜਿਹੜੇ ਯੂਨੀਵਰਸਿਟੀ ਦੇ ਵਿਦਿਆਰਥੀ ਨੇ ਉਹਨਾਂ ਦੇ ਵੱਲੋਂ ਸਾਫ਼ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਗ੍ਰਿਲ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਹ ਜਿਹੜਾ ਗੇਟ ਹੈ ਇਸ ਗੇਟ ਨੂੰ ਬੰਦ ਕੀਤਾ ਜਾ ਸਕੇ। ਦੂਸਰੇ ਪਾਸੇ ਕਹੀਏ ਕਿ ਜਿਹੜੇ ਪ੍ਰਸ਼ਾਸਨ ਦੇ ਲੋਕ ਨੇ ਉਹਨਾਂ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈਗੀ ਔਰ ਲਗਾਤਾਰ ਜਿਹੜੇ ਕਹੀਏ ਕਿ ਇਸ ਜਗ੍ਹਾ ਦੇ ਉੱਪਰ ਜਿਹੜਾ ਗੇਟ ਹੈਗਾ ਉਸ ਨੂੰ ਤੋੜਿਆ ਜਾ ਰਿਹਾ ਹੈਗਾ। ਤਾਂ ਤਮਾਮ ਜਿਹੜੇ ਵਿਦਿਆਰਥੀ ਨੇਗੇ ਉਹ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਨਜ਼ਰ ਆ ਰਹੇ ਨੇਗੇ ਕਿ ਜਿਹੜੇ ਲੋਕ ਹੈਗਾ ਉਸ ਲੋਕ ਨੂੰ ਜਿਹੜਾ ਇੱਕ ਤੋੜਿਆ ਜਾ ਰਿਹਾ ਹੈਗਾ, ਉਸ ਲੋਕ ਨੂੰ ਤੋੜਿਆ ਜਾ ਰਿਹਾ ਹੈਗਾ ਔਰ ਦੂਸਰੇ ਪਾਸੇ ਜਿਹੜਾ ਕਹੀਏ ਕਿ ਪੁਲਿਸ ਔਰ ਸਟੂਡੈਂਟ ਦੋਨੋਂ ਹੀ ਜਿਹੜੇ ਆਮਣੇ ਸਾਹਮਣੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਸਿੱਧੇ ਤੌਰ ਦੇ ਉੱਪਰ ਜਿਹੜਾ ਲੋਕ ਹੈ ਉਸ ਲੋਕ ਨੂੰ ਤੋੜ ਕੇ ਜਿਹੜਾ ਇਹ ਗੇਟ ਹੈ ਉਹ ਬੰਦ ਕੀਤਾ ਜਾਏਗਾ। ਦੂਸਰੇ ਪਾਸੇ ਜਿਸ ਪਾਸੇ ਤੋਂ ਕਹੀਏ ਕਿ ਗੱਡੀਆਂ ਸੀ ਜਿਹੜੀਆਂ ਬਾਹਰ ਨਿਕਲਦੀਆਂ ਸੀ ਯੂਨੀਵਰਸਿਟੀ ਤੋਂ, ਉਸ ਵਾਲੇ ਪਾਸਿਓਂ ਤੁਸੀਂ ਦੇਖੋਗੇ ਕਿ ਪੱਥਰ ਨੇ ਜਿਹੜੇ ਉਹ ਲਿਆਂਦੇ ਜਾ ਰਹੇ ਨੇਗੇ ਔਰ ਉਸ ਤਰੀਕੇ ਦੇ ਨਾਲ ਤਾਂ ਪੂਰੇ ਦਾ ਪੂਰਾ ਜਿਹੜਾ ਯੂਨੀਵਰਸਿਟੀ ਦੇ ਵੱਲੋਂ ਇਹ ਗੇਟ ਨੂੰ ਲੋਕ ਲਾ ਕੇ ਰੱਖਿਆ ਜਾਂਦਾ ਹੈਗਾ ਤਾਂ ਕਿ ਕੋਈ ਵੀ ਵਿਅਕਤੀ ਹੈ ਜਿਹੜਾ ਉਸ ਗੇਟ ਨੂੰ ਬੰਦ ਨਾ ਕਰ ਸਕੇ। ਤੇ ਸਿੱਧੇ ਤੌਰ ਦੇ ਉੱਪਰ ਜਿਹੜੇ ਇਹ ਪੱਥਰ ਨੇ ਉਹ ਤੁਸੀਂ ਦੇਖੋਗੇ ਤਾਂ ਗੇਟ ਦੇ ਉੱਪਰ ਵੱਜਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ, ਲੋਕ ਟੁੱਟਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਪਾਸੇ ਜਿੱਥੇ ਵਿਦਿਆਰਥੀ ਨੇ ਉੱਥੇ ਪਾਸੇ ਪੁਲਿਸ ਪ੍ਰਸ਼ਾਸਨ ਦੂਸਰੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ ਹੈ। ਤੇ ਸਿੱਧੇ ਤੌਰ ਦੇ ਉੱਪਰ ਜਿਹੜਾ ਵਿਰੋਧ ਪ੍ਰਦਰਸ਼ਨ ਹੈਗਾ ਉਹ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਹੋ ਰਿਹਾ ਹੈਗਾ। ਤਾਂ Panjab University ਦੇ ਵਿੱਚ ਜਿੱਥੇ ਇੱਕ ਪਾਸੇ ਕੁਝ ਦਿਨ ਪਹਿਲਾਂ ਤੱਕ ਗੱਲ ਚੱਲ ਰਹੀ ਸੀ ਕਿ ਕੋਈ ਵੀ ਪ੍ਰਦਰਸ਼ਨ ਕਰਨਾ ਤਾਂ ਤੁਹਾਨੂੰ ਐਫੀਡੇਵਿਟ ਦੇਣਾ ਪਏਗਾ, ਪਰ ਉਸ ਚੀਜ਼ ਤੋਂ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਦੋ ਸ਼ਰਤਾਂ ਜਿਹੜੀਆਂ ਵਿਦਿਆਰਥੀਆਂ ਦੀਆਂ ਮੰਨਣ ਦੇ ਲਈ ਕਿਹਾ ਗਿਆ, ਜਿਨ੍ਹਾਂ ਦੇ ਵਿੱਚ ਹਾਂਜੀ
Panjab University ਵਿਚਾਰਾਂ ਨਾਲ ਚੱਲਦੀ ਆ, ਧੱਕੇ ਨਾਲ ਨਹੀਂ ਚੱਲਦੀ। ਧੱਕੇ ਨਾਲ ਚਲਾਉਣਗੇ, ਅਸੀਂ ਧੱਕਾ ਕਰਾਂਗੇ। ਇਹ ਯੂਨੀਵਰਸਿਟੀ ਵਿਚਾਰਾਂ ਦੀ ਆ, ਧੱਕੇ ਦੀ ਨਹੀਂ।
ਤਾਂ ਸਿੱਧੇ ਤੌਰ ਤੇ ਕਹਿੰਦੇ ਵਿਚਾਰਾਂ ਦੀ ਯੂਨੀਵਰਸਿਟੀ ਆ, ਤਕਰਾਰਾਂ ਦੀ ਨਹੀਂ, ਔਰ ਜੇਕਰ ਤਕਰਾਰ ਹੋਏਗੀ ਤਾਂ ਵਿਚਾਰ ਨੂੰ ਵੀ ਸਾਈਡ ਤੇ ਹੋਏਗਾ। ਤਾਂ ਇਹ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਹ ਗੇਟ ਹੈ, ਉਸ ਗੇਟ ਨੂੰ ਜਿਹੜਾ ਸਿੱਧੇ ਤੌਰ ਦੇ ਉੱਪਰ ਤੋੜ ਦਿੱਤਾ ਗਿਆ, ਜਿਹੜਾ ਜਿੰਦਰਾ ਹੈ ਉਹ ਤੋੜ ਦਿੱਤਾ ਗਿਆ, ਔਰ ਕਾਫੀ ਜਿਹੜੀ ਮਿਹਨਤ ਮੁਸ਼ੱਕਤ ਸੀ ਉਹ ਵਿਦਿਆਰਥੀਆਂ ਦੇ ਵੱਲੋਂ ਕੀਤੀ ਗਈ ਹੈ। ਤਾਂ ਤਮਾਮ ਕਹਿ ਲਈਏ ਕਿ
ਬਿਲਕੁਲ, ਇਹਨਾਂ ਵਿਦਿਆਰਥੀਆਂ ਦੇ ਨਾਲ ਕੋਸ਼ਿਸ਼ ਕਰੋ ਗੱਲਬਾਤ ਕਰੋ ਤਾਂ ਕਿ ਪਤਾ ਲੱਗੇ ਕਿ ਯੂ ਟਰਨ ਲੈ ਲਿਆ ਹੈ, ਫਿਰ ਇਹ ਹੰਗਾਮਾ ਕਿਉਂ, ਫਿਰ ਇਹ ਪ੍ਰੋਟੈਸਟ ਕਿਉਂ? ਜ਼ਰਾ ਉਹਨਾਂ ਦੀ ਜ਼ੁਬਾਨੀ ਸੁਣੀਏ।
ਦੇਖੋ ਗਗਨ, ਦੋ ਮੁੱਦਿਆਂ ਨੂੰ ਸਮਝਣ ਦੀ ਬੇਹੱਦ ਜ਼ਿਆਦਾ ਜ਼ਰੂਰਤ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਮੁੱਦਾ ਸੀ ਯੂਨੀਵਰਸਿਟੀ ਦੇ ਵਿੱਚ ਐਫੀਡੇਵਿਟ ਦਾ, ਉਹ ਮੁੱਦਾ ਲਗਭਗ ਹੱਲ ਹੋ ਚੁੱਕਾ ਹੈ। ਪਰ ਦੂਸਰਾ ਮੁੱਦਾ ਜਿਹੜਾ ਯੂਨੀਵਰਸਿਟੀ ਦੀ ਸੈਨੇਟ ਔਰ ਸਿੰਡੀਕੇਟ ਬਹਾਲ ਕਰਨ ਦਾ, ਹੁਣ ਜਿਹੜਾ ਪ੍ਰਦਰਸ਼ਨ ਹੈਗਾ ਉਹ ਉਸ ਚੀਜ਼ ਨੂੰ ਲੈ ਕੇ ਸ਼ੁਰੂ ਹੋ ਚੁੱਕਾ ਹੈਗਾ। ਤਾਂ ਤੁਸੀਂ ਦੇਖੋਗੇ ਕਿ ਵਿਦਿਆਰਥੀ ਲੀਡਰ ਨੇ ਜਿਹੜੇ ਉਹ ਇਸ ਜਗ੍ਹਾ ਦੇ ਉੱਪਰ ਤੈਨਾਤ ਹੋ ਚੁੱਕੇ ਨੇ।
ਹਾਂ,
ਯੂਨੀਵਰਸਿਟੀ ਨੇ ਦੋ ਚੀਜ਼ਾਂ ਕਹੀਆਂ ਨੇ ਕਿ ਅਸੀਂ ਜਿਹੜਾ ਐਫੀਡੇਵਿਟ ਦਾ ਮੁੱਦਾ ਉਹ ਮੰਨਣ ਦੇ ਲਈ ਤਿਆਰ ਆ, ਪਰ ਨਾਲ ਦੀ ਨਾਲ ਤੁਹਾਨੂੰ ਇੱਕ ਚੀਜ਼ ਦੀ ਸ਼ੋਰਟੀ ਦੇਣੀ ਹੋਏਗੀ ਕਿ ਜਿਹੜਾ ਕੇਸ ਹਾਈ ਕੋਰਟ ਦੇ ਵਿੱਚ ਕੀਤਾ ਗਿਆ ਸੀ ਉਸ ਨੂੰ ਵਾਪਸ ਲਿਆ ਜਾਏਗਾ, ਔਰ ਨਾਲ ਦੀ ਨਾਲ ਰਿਟਨ ਦੇ ਵਿੱਚ ਇੱਕ ਜਿਹੜੀ ਯੂਨੀਵਰਸਿਟੀ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਵਿਦਿਆਰਥੀਆਂ ਨੇ ਕਿਹਾ ਕਿ ਜਿੰਨੀ ਦੇਰ ਤੱਕ ਸਾਨੂੰ ਰਿਟਨ ਦੇ ਵਿੱਚ ਇਸ ਚੀਜ਼ ਦੀ ਸ਼ੋਰਟੀ ਨਹੀਂ ਮਿਲ ਜਾਂਦੀ ਕਿ ਤੁਸੀਂ ਇਹ ਜਿਹੜਾ ਐਫੀਡੇਵਿਟ ਵਾਲਾ ਕੰਮ ਹੈ ਵਾਪਸ ਲਿਆਓ, ਉਨੀ ਦੇਰ ਤੱਕ ਸੰਘਰਸ਼ ਰਹੇਗਾ।
ਠੀਕ ਹੈ।
ਸਤਿ ਸ਼੍ਰੀ ਅਕਾਲ ਭਾਈ ਜੀ, ਕੀ ਨਾਮ ਹੈ?
ਹਾਂਜੀ, ਜੋਤ ਸਿੰਘ ਜੀ।
ਕੀ ਨਾਮ ਹੈ ਤੁਹਾਡਾ? ਜੋਤ ਜੀ, ਕਿਸ ਤਰੀਕੇ ਦਾ ਸੰਘਰਸ਼ ਹੁਣ ਇਸ ਜਗ੍ਹਾ ਦੇ ਉੱਪਰ ਸ਼ੁਰੂ ਕੀਤਾ ਗਿਆ?
ਦੇਖੋ, ਇੱਕ ਵਾਰ ਅਸੀਂ ਯੂਨੀਵਰਸਿਟੀ ਦਾ ਇਹ ਗੇਟ ਬੰਦ ਕਰ ਦਿੱਤਾ ਗਿਆ। ਅਗਲੀ ਹੁਣ ਇੱਥੇ ਰਣਨੀਤੀ ਤੈਅ ਕਰਾਂਗੇ ਸਾਰੇ ਵੀ ਹੁਣ ਇੱਕ ਜਾਂ ਸਾਰੇ ਬੰਦ ਕਰਨੇ ਨੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਵੀ ਹੋਏਗੀ। ਪਰ ਆਹ ਵੀ ਬੱਚੇ ਸੈਨੇਟ ਨੂੰ ਲੈ ਕੇ ਇੱਥੇ ਸੰਘਰਸ਼ ਛੇੜ ਚੁੱਕੇ ਨੇ ਤੇ ਉਹ ਡਟਣਗੇ ਤੇ ਪੰਜਾਬ ਦੇ ਲੋਕਾਂ ਨੂੰ ਵੇਖਣ ਦੇ ਨੇ, ਪੰਜਾਬ ਦੇ ਫਰਜ਼ੰਦਾਂ ਨੂੰ ਉਹ ਦੇਖ ਰਹੇ ਨੇ, ਜਿਨ੍ਹਾਂ ਦੀ ਇਹ ਯੂਨੀਵਰਸਿਟੀ, ਜਿਨ੍ਹਾਂ ਦਾ ਦਾਅਵਾ, ਉਹ ਆਉਣ ਤੇ ਆਪਣੇ ਵਿਦਿਆਰਥੀਆਂ ਦੇ ਨਾਲ ਖੜਨ। ਵਿਦਿਆਰਥੀਆਂ ਆਪਣਾ ਕਾਰਜ ਸ਼ੁਰੂ ਕਰ ਦਿੱਤਾ ਤੇ ਹੁਣ ਉਹਨਾਂ ਦੀ ਦੇਰੀ ਹੈ।
ਐਫੀਡੇਵਿਟ ਵਾਲੇ ਮਾਮਲੇ ਤੇ ਯੂਨੀਵਰਸਿਟੀ ਨੇ ਕੀ ਕਿਹਾ ਔਰ ਕੀ ਸਹਿਮਤੀ ਹਾਲੇ ਤੱਕ ਕੋਈ ਨਜ਼ਰ ਆਉਂਦੀ?
ਉਹਨਾਂ ਦੇ ਉਹਨਾਂ ਨੇ ਵਿਡਰੋਲ ਕਰ ਲਿਆ। ਬੱਚਿਆਂ ਦਾ ਲੰਮੇ ਸੰਘਰਸ਼ ਤੋਂ ਬਾਅਦ ਉਹਨਾਂ ਨੇ ਕੇਸ ਵਾਪਸ ਲੈਣ ਦਾ ਐਫੀਡੇਵਿਟ ਵਾਲਾ ਜਿਹੜਾ ਕੋਰਟ ਦੇ ਵਿੱਚ, ਉਹਦੇ ਰਿਪਲਾਈ ਉਹ ਫਾਈਲ ਕਰ ਦੇਣਗੇ ਤੇ ਇਹ ਵੀ ਇੱਥੇ ਕਰ ਲਓ। ਇੱਕ ਵਾਰ ਉਹਨਾਂ ਰਿਟਰਨ ਦੇ ਦਿੱਤਾ, ਅੱਧਾ ਰਹਿ ਗਿਆ, ਥੋੜਾ ਬਹੁਤਾ ਹੋ ਜਾਏਗਾ ਉਹ, ਕਿਉਂਕਿ ਐਫੀਡੇਵਿਟ ਵੀ ਸੈਨੇਟ ਦੇ ਵਿੱਚੋਂ ਹੀ ਨਿਕਲਿਆ, ਕੋਈ ਵੱਖਰਾ ਨਹੀਂ ਆ। ਤੇ ਜੇ ਸੈਨੇਟ ਹੱਲ ਹੋ ਗਈ ਤੇ ਉਹ ਵੀ ਆਟੋਮੈਟਿਕਲੀ ਹੋ ਜਾਣਾ, ਤੇ ਉਹ ਹੱਲ ਹੋ ਵੀ ਚੁੱਕਿਆ।
ਦੂਸਰਾ, ਕਿਉਂਕਿ ਤੁਹਾਡਾ ਇੱਕ ਭੁੱਖ ਹੜਤਾਲ ਵੀ ਚੱਲ ਰਹੀ ਸੀ, ਫਿਰ ਉਸ ਨੂੰ ਵੀ ਵਿਡਰਾਅ ਕੀਤਾ ਜਾਏਗਾ, ਕਦੋਂ ਤੱਕ ਕੀਤਾ ਜਾਏਗਾ?
ਉਹ ਖਤਮ ਹੋ ਚੁੱਕੀ ਹੈ ਜੀ, ਉਹ ਖਤਮ ਹੋ ਚੁੱਕੀ ਹੈ।
ਨਵਾਂ ਸੰਘਰਸ਼ ਜਿਹੜਾ ਇਸ ਜਗ੍ਹਾ ਤੇ ਸ਼ੁਰੂ ਹੋਇਆ, ਇਸ ਦਾ ਮੋਟਿਵ ਕੀ ਹੈ?
ਵੀ ਗੇਟ ਬੰਦ ਕਰਾਂਗੇ। ਜੇ ਸੈਨੇਟ ਤੋਂ ਬਿਨਾ ਇਹ ਯੂਨੀਵਰਸਿਟੀ ਲੀਗਲੀ ਨਹੀਂ ਚੱਲ ਸਕਦੀ ਤੇ ਜਦੋਂ ਤੱਕ ਸੈਨੇਟ ਨਹੀਂ ਹੋਏਗੀ ਤੇ ਯੂਨੀਵਰਸਿਟੀ ਵੀ ਨਹੀਂ ਚੱਲਣੀ ਚਾਹੀਦੀ।
ਤਾਂ ਇਹ ਦੂਸਰਾ ਧਰਨਾ ਪਾਰਟ ਟੂ ਕਹਿ ਸਕਦੇ ਹਾਂ ਕਿ ਜਿਹੜਾ ਸੈਨੇਟ ਔਰ ਸਿੰਡੀਕੇਟ ਦੇ ਲਈ ਸ਼ੁਰੂ ਕੀਤਾ ਜਾ ਚੁੱਕਾ।
ਹਾਂਜੀ ਹਾਂਜੀ ਬਿਲਕੁਲ।
ਦੂਸਰਾ, ਏਬੀਪੀ ਨੂੰ ਅੱਜ ਦੇ ਧਰਨਿਆਂ ਵਿੱਚ ਸ਼ਾਮਿਲ ਨਹੀਂ ਹੋਣ ਦਿੱਤਾ ਗਿਆ, ਸਟੇਜ ਤੋਂ ਉਤਾਰ ਦਿੱਤਾ ਗਿਆ, ਕੀ ਕਾਰਨ ਰਿਹਾ?
ਕਾਰਨ ਵੇਖੋ, ਉਹਨਾਂ ਦੀ ਸਰਕਾਰ ਹੈ, ਐਡਮਿਨਿਸਟ੍ਰੇਸ਼ਨ, ਉਹ ਧੱਕੇ ਕਰ ਰਹੇ ਨੇ ਤੇ ਉਹ ਫਿਰ ਇਹ ਉਮੀਦ ਨਾ ਕਰਨ ਵੀ ਲੋਕ ਉਹਨਾਂ ਨੂੰ ਇੱਥੇ ਬੱਚੇ ਸਪੇਸ ਦੇਣਗੇ। ਵੀ ਉਹ ਜਾ ਗੱਲ ਕਰਨੀ ਹੈ ਤੇ ਆਪਣੀ ਦਿੱਲੀ ਕਰਨ ਜਾਂ ਇੱਥੇ ਵੀਸੀ ਨਾਲ ਕਰਨ ਜਾਂ ਇੱਥੇ ਦੇ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਨ। ਬੱਚੇ ਇਹ ਗੱਲ ਉਹਨਾਂ ਨੂੰ ਸਖਤ ਵਿਖਾਣ ਦੇਣ ਵੀ ਜਿਹੜੀਆਂ ਤੁਸੀਂ ਪਾਲਿਸੀਆਂ ਲੈ ਕੇ ਆ ਰਹੇ ਹੁੰਦੇ ਅਸੀਂ ਖਿਲਾਫ ਆ ਤੇ ਡਟ ਕੇ ਨਾ ਤੁਹਾਨੂੰ ਇੱਥੇ ਸਪੇਸ ਮਿਲੇਗੀ ਤੇ ਅਸੀਂ ਆਪਣਾ ਡਟ ਕੇ ਇੱਥੇ ਆਪਣੀ ਲਾਮਬੰਦੀ ਕਰਾਂਗੇ।
ਤਾਂ ਬਿਲਕੁਲ ਅੱਜ ਕਹਿ ਲਈਏ ਕਿ ਕਾਫੀ ਸਾਲਾਂ ਬਾਅਦ ਜਿਹੜਾ ਉਹੀ ਪੁਰਾਣਾ ਨਾਅਰਾ ਜਿਹੜਾ ਉਹ ਇਸ ਜਗ੍ਹਾ ਦੇ ਉੱਪਰ ਨਜ਼ਰ ਆਇਆ। ਜਿਸ ਸਮੇਂ ਪੰਜਾਬ ਦੀ ਵੰਡ ਦਾ ਜ਼ਿਕਰ ਹੁੰਦਾ ਸੀ ਤਾਂ ਉਸ ਸਮੇਂ ਇੱਕ ਨਾਅਰਾ ਜਿਹੜਾ ਪੰਜਾਬ ਦੀਆਂ ਫਿਜ਼ਾਵਾਂ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਗੂੰਜਦਾ ਸੀਗਾ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਔਰ ਸੁਰੀਲੀ ਤੋਂ ਧੁੰਨ ਰਬਾਬ ਦੀ, Panjab University ਪੰਜਾਬ ਦੀ। ਔਰ ਅਸੀਂ ਕਹਿ ਸਕਦੇ ਹਾਂ ਕਿ ਤਕਰੀਬਨ ਸੱਠ ਸਾਲਾਂ ਬਾਅਦ Panjab University ਚੰਡੀਗੜ੍ਹ ਦੀਆਂ ਫਿਜ਼ਾਵਾਂ ਦੇ ਅੰਦਰ ਫਿਰ ਤੋਂ ਜਿਹੜਾ ਉਹੀ ਨਾਅਰਾ ਸੀ ਉਹ ਅੱਜ ਸੁਣਾਈ ਦੇ ਰਿਹਾ।